ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਭਾਈ Amritpal singh ਦੇ ਭਰਾ ਦੀ ਜਿਹੜੀ ਡੂਪ ਟੈਸਟ ਦੀ ਰਿਪੋਰਟ ਸੀ, ਉਹ ਸਾਹਮਣੇ ਆ ਚੁੱਕੀ ਹੈ ਤੇ ਉਹਨਾਂ ਦੇ ਵਕੀਲ ਦੱਸ ਰਹੇ ਹੈ ਕਿ ਇਹ ਰਿਪੋਰਟ ਦੇ ਵਿੱਚ ਕੀ ਸਾਬਤ ਹੋ ਰਿਹਾ ਵਾ, ਕੀ ਰਿਪੋਰਟ ਠੀਕ ਹੈ ਜਾਂ ਕੀ ਪਲਾਂਟ ਦੇ ਵਿੱਚ ਕੀਤਾ ਗਿਆ ਵਾ, ਤੇ ਭਾਈ Amritpal singh ਨੂੰ ਇਸ ਰਿਪੋਰਟ ਦੇ ਸਾਹਮਣੇ ਆਉਣ ਤੇ ਕੀ ਨੁਕਸਾਨਾਤ ਹੋ ਸਕਦੇ ਹੈ। ਇਹ ਸਾਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਹਰਪ੍ਰੀਤ ਦੀ ਰਿਪੋਰਟ ਪੋਜ਼ਿਟਿਵ ਆਉਣ ਤੋਂ ਬਾਅਦ ਉਹ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਕਿ Amritpal singh ਦਾ ਵੀ Dope ਟੈਸਟ ਮੰਗ ਲਿਆ, ਉਹ ਕਹਿੰਦੇ ਇਹਦਾ ਕਰਵਾ ਲਓ, ਪੋਜ਼ਿਟਿਵ ਨਾ ਜੀ।
ਯਾਰ, ਕਮਾਲ ਦੀ ਗੱਲ ਆ, ਹੁਣ ਤੇ ਮੂੰਹ ਜਾ ਕੇ ਜੇਲ੍ਹ 'ਚ ਪਾ ਕੇ ਆਉਣੇ, ਕੋਈ ਚੀਜ਼ ਸ਼ਰਮ ਆਉਂਦੀ ਗੱਲ ਕਰਨ ਲੱਗਿਆ ਇਹਨਾਂ ਨੂੰ ਯਾਰ।
ਹੂੰ
ਚਾਰ ਗ੍ਰਾਮ ਦੇ ਵਿੱਚ ਇੱਕ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਤੇ ਉਹਨੂੰ ਮੀਡੀਆ ਸਵਾਲ ਪੁੱਛਦਾ, ਭਾਈ ਅੰਮ੍ਰਿਤਪਾਲ ਦਾ ਭਰਾ ਹੈ, ਕਹਿੰਦਾ ਮੈਨੂੰ ਨਹੀਂ ਪਤਾ, ਇਨਵੈਸਟੀਗੇਸ਼ਨ ਚ ਆਵੇਗਾ।
ਹੂੰ
ਅੱਜ ਤੱਕ ਦੱਸ ਦਿਓ ਕਿਤੇ ਪੰਜਾਬ ਦੇ ਅੰਦਰ ਚਾਰ ਗ੍ਰਾਮ ਤੇ ਕੋਈ ਐਸਐਸਪੀ ਪ੍ਰੈਸ ਕਾਨਫਰੰਸ ਕਰਦਾ ਹੋਵੇ? ਇਹ ਬੜੀ
ਹੂੰ
ਸਰਕਾਰ ਨੂੰ ਵੀ ਕਲੀਅਰ ਹੋ ਚੁੱਕਿਆ ਕਿ Amritpal singh ਬਾਹਰ ਆਊਗਾ ਆਉਣ ਵਾਲੇ ਸਮੇਂ, ਤਾਂ ਡਰ ਰਹੇ ਹੋ?
ਜਿਸ ਦਿਨ ਜਦ ਕਿਤੇ ਇਹ ਬੰਦਾ ਬਾਹਰ ਆ ਗਿਆ, ਇਹ ਬੰਦਾ ਰਾਈਜ਼ ਬਹੁਤ, ਲੋਕ ਇਹਦੇ ਮਗਰ ਨੇ, ਹੁਣ ਵੀ ਜਿੰਨਾ ਮਰਜ਼ੀ ਕਰ ਲੈਣ, ਉਹਨੇ ਜਿੱਦਣ ਬਾਹਰ ਆਉਣਾ ਹੈ।
ਮਤਲਬ ਜੇ ਜੇ ਉਹਦਾ ਭਾਈ ਨਸ਼ਾ ਕਰਦਾ ਵੀ ਹੈ ਤਾਂ ਉਹਦਾ ਜ਼ਿੰਮੇਵਾਰ ਅੰਮ੍ਰਿਤਪਾਲ। ਤੁਹਾਡੇ ਕੋਲ ਇਦਾਂ ਦੇ ਕੇਸ ਆਏ ਆ, ਇੰਨੇ ਕੁ ਜਿਹੜੇ ਨਸ਼ੇ ਫੜੇ ਜਾਂਦੇ, ਉਹਦੀ ਜ਼ਮਾਨਤ ਕੀ ਹੁੰਦੀ ਹੈ, ਕੀ ਸਿਸਟਮ ਹੁੰਦਾ, ਹਰਪ੍ਰੀਤ ਸਿੰਘ ਦਾ ਵਕੀਲ ਕੌਣ ਉੱਥੇ ਖੜਾ ਹੋਇਆ, ਕੀ ਉਹਦੇ ਚੋਂ ਨਿਕਲ ਕੇ ਆਇਆ, ਕੁਝ ਹੈ?
ਨਹੀਂ, ਜਿਹੜੇ ਜਥੇਦਾਰਾਂ ਨੂੰ ਇਹ ਨਹੀਂ ਪਤਾ ਕਿ ਅੱਜ ਭਾਈ ਅੰਮ੍ਰਿਤਪਾਲ ਦਾ Dope ਟੈਸਟ ਕਰਾ ਦਿਓ, ਯਾਰ ਇਹਦਾ ਮਤਲਬ ਕਿ ਤੁਹਾਡੇ ਕਹਿਣ ਤੇ ਉਹਦੀ ਰੋਟੀ ਦੇ ਵਿੱਚ ਉਹਨੂੰ ਨਸ਼ਾ ਦੇ ਰਹੇ।
ਰੋਟੀ ਦੇ ਵਿੱਚ ਵੀ ਜਾ ਸਕਦਾ,
ਇੱਥੇ ਤੁਹਾਨੂੰ ਮੈਂ ਦਸ ਦਸ ਵੀਹ ਵੀਹ ਗ੍ਰਾਮ ਤੁਰੇ ਫਿਰਦੇ ਨੇ, ਏਐਸਆਈ ਵੀ ਇੰਟਰਵਿਊ ਨਹੀਂ ਦਿੰਦਾ, ਏਐਸਆਈ ਵੀ ਪ੍ਰੈਸ ਕਾਨਫਰੰਸ ਨਹੀਂ ਕਰਦਾ।
ਦਸ ਵੀਹ ਗ੍ਰਾਮ ਤੱਕ ਵੀ ਨਹੀਂ ਕਰਦੇ
ਮੈਂ ਕਹਿੰਦਾ ਬੋਲਦੇ ਨਹੀਂ, ਅਗਲਾ ਕਹਿੰਦਾ ਯਾਰ ਰੂਟੀਨ ਮੈਟਰ ਹੈ, ਇਹ ਚਾਹੇ ਕੀ ਹੈ। ਜੇ ਇੱਧਰ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ ਸਤਾਈ ਦੇ ਅੰਦਰ, ਤਾਂ ਉਸ ਵਕਤ ਜੇ ਰੱਬ ਦੀ ਕਿਰਪਾ ਰਹੀ ਤਾਂ ਇੱਕ ਜਿਹੜਾ ਅਕਾਲੀ ਦਲ ਨਵਾਂ ਆਵੇਗਾ, ਸਰਕਾਰ ਉਹਨਾਂ ਦੀ ਬਣੇ।
ਸਤਾਈ ਚ।
ਹੂੰ
ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਨੂੰ ਅੱਜ ਅਕਾਲ ਤਖਤ ਦੇ ਪੰਜ ਸਹਿ ਸਿੰਘ ਸਹਿਬਾਨਾਂ ਦੇ ਵੱਲੋਂ ਤਲਬ ਕਰ ਲਿਆ ਗਿਆ ਤੇ Amritpal singh ਦੇ ਭਾਈ ਹਰਪ੍ਰੀਤ ਤੋਂ ਚਾਰ ਗ੍ਰਾਮ ਆਈਸ ਨਾਮ ਦਾ ਇੱਕ ਨਵੇਂ ਨਸ਼ੇ ਦੀ ਜਿਹੜੀ ਐਂਟਰੀ ਹੁੰਦੀ ਹੈ ਉਹਦੇ ਤੋਂ ਫੜਿਆ ਗਿਆ। ਉਹਦੇ ਵਿੱਚ ਕੀ ਕੁਝ ਹੈਗਾ ਆਪਾਂ ਗੱਲਬਾਤ ਕਰਾਂਗੇ Advocate ਹਰਪਾਲ ਸਿੰਘ ਖਹਿਰਾ ਨਾਲ। ਸਵਾਗਤ ਹੈ, ਸਤਿ ਸ਼੍ਰੀ ਅਕਾਲ, ਠੀਕ ਹੋ ਖਹਿਰਾ ਸਾਹਿਬ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਪਹਿਲਾਂ ਚਰਚਾ ਕਰ ਲਈਏ ਥੋੜੀ ਜਿਹੀ ਸੁਖਬੀਰ ਬਾਦਲ ਤੇ। ਕਹਿੰਦੇ ਪੰਜ ਤੱਕ ਪੰਜ ਤਖਤਾਂ ਦੇ ਸਿੰਘ ਸਹਿਬਾਨ ਆਏ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਹੁੰਦੀ ਤੇ ਸੁਖਬੀਰ ਬਾਦਲ ਨੂੰ ਤਲਬ ਕੀਤਾ ਗਿਆ। ਡੇਰਾ ਪ੍ਰੇਮੀ ਦੀ ਮਾਫੀ ਨੂੰ ਲੈ ਕੇ, ਇਸ਼ਤਿਹਾਰਾਂ ਨੂੰ ਲੈ ਕੇ, ਹੋਰ ਗੱਲਾਂ ਤੇ ਜਿਹੜੀ ਚਰਚਾਵਾਂ ਹੋਈਆਂ।
ਜੇ ਦੋ ਹਜ਼ਾਰ ਸੱਤ ਦੇ ਵਿੱਚ ਹੀ ਇਹ ਸਾਰੇ ਇਸ ਤਰ੍ਹਾਂ ਇਕੱਠੇ ਹੋ ਜਾਂਦੇ, ਜੇ ਦੋ ਹਜ਼ਾਰ ਸੱਤ ਦੇ ਵਿੱਚ ਹੀ ਇਸ ਬੰਦੇ ਨੂੰ ਅਕਾਲ ਤਖਤ ਸਾਹਿਬ ਤੇ ਬੁਲਾਇਆ ਜਾਂਦਾ, ਜਿਹੜੇ ਬੰਦਿਆਂ ਨੇ ਅੱਜ ਸ਼ਿਕਾਇਤ ਕੀਤੀ ਹੈ ਇਹਨਾਂ ਬੰਦਿਆਂ ਨੂੰ ਨਾਲ ਦੋ ਹਜ਼ਾਰ ਸੱਤ 'ਚ ਤਲਬ ਕੀਤਾ ਜਾਂਦਾ, ਤੇ ਸਰਦਾਰ ਸਾਹਿਬ ਅੱਜ ਤੁਸੀਂ ਲਾ ਲਓ ਸਤਾਰਾਂ ਸਾਲ ਹੋ ਗਏ, ਸਤਾਰਾਂ ਸਾਲ ਹੋ ਗਏ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੌਹੀਨ ਹੋਈ ਨੂੰ।
ਹਾਂ
ਪੰਜਾਬ ਦੇ ਅੰਦਰ ਲਗਾਤਾਰ ਡੀਫੇਮ ਕਰਨਾ ਗੁਰੂ ਗ੍ਰੰਥ ਸਾਹਿਬ ਨੂੰ। ਹਰਮੰਦਰ ਸਾਹਿਬ ਦੀ ਫੋਟੋ ਟਾਇਲਟ ਤੇ ਲਾਈ ਸੀ, ਤੁਹਾਨੂੰ ਸ਼ਾਇਦ ਯਾਦ ਹੋਵੇਗਾ, ਉਹਦੀ ਕੰਪਲੇਂਟ ਮੈਂ ਬਠਿੰਡੇ ਫਾਈਲ ਕੀਤੀ ਸੀ।
ਹੂੰ ਜੀ ਜੀ
ਤਾਂ ਹਰਮੰਦਰ ਸਾਹਿਬ ਦੀ ਫੋਟੋ ਇੱਕ ਕੰਪਨੀ ਨੇ ਟਾਇਲਟ ਦੇ ਵਿੱਚ ਥੱਲੇ ਲਾਈ ਸੀ, ਉਸ ਦੀ ਮਾਫੀ ਵੀ ਦਿੱਤੀ ਗਈ।
ਹੂੰ
ਕਿਉਂ ਦਿੱਤੀ ਗਈ? ਉਹ ਕਿਹਨੇ ਮਾਫੀ ਦਿੱਤੀ ਸੀ? ਕਿਹਦੇ ਕਹਿਣ ਤੇ ਮਾਫੀ ਦਿੱਤੀ ਸੀ ਉਹ?
ਸਾਡਾ ਮੱਕਾ ਸਾਡਾ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ ਜੋ ਹਰਮੰਦਰ ਸਾਹਿਬ ਹੈ, ਤੇ ਹਰਮੰਦਰ ਸਾਹਿਬ ਦੀ ਫੋਟੋ ਟਾਇਲਟ ਤੇ ਲੱਗੀ, ਥੱਲੇ ਪੈਰਾਂ 'ਚ ਲਾਈ ਹੋਈ ਸੀ, ਉਹਨੂੰ ਮਾਫੀ ਦਿੱਤੀ ਗਈ।
ਹੂੰ ਜੀ ਖਹਿਰਾ ਸਾਹਿਬ, ਮੈਨੂੰ ਇੱਕ ਗੱਲ ਦੀ ਹੈਰਾਨਗੀ ਹੁੰਦੀ, ਜਿਨ੍ਹਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਭਾਗੀਦਾਰ ਤਾਂ ਉਹ ਵੀ ਬਰਾਬਰ ਦੇ ਸੀ, ਉਹਨਾਂ ਦੀ ਸ਼ਿਕਾਇਤ ਤੇ ਸਿੰਘ ਸਾਹਿਬਾਨ ਸਾਹਿਬ ਜੀ।
ਮੈਂ ਤੁਹਾਨੂੰ ਸਾਰੀ ਗੱਲ ਹੀ ਕਰਦਾ ਨਾ ਜੀ, ਇੱਥੇ ਮੈਂ ਇਸਤਗਾਸਾ ਫਾਈਲ ਕੀਤਾ ਸੀ ਤੇ ਮੈਂ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਵਿੱਚੋਂ ਜਿਹੜੀ ਉੱਥੇ ਹਰਮੰਦਰ ਸਾਹਿਬ ਦੀ ਤੋਹੀਨ ਹੋਈ ਸੀ, ਟਾਇਲਟ ਦੇ ਵਿੱਚ ਪੈਰਾਂ 'ਚ ਫੋਟੋ ਲਾਈ ਸੀ, ਮੈਂ ਉਹ ਵੀ ਇੱਥੇ ਮੰਗਾਈ ਸੀ ਅਦਾਲਤ ਦੇ ਅੰਦਰ।
ਹਾਂ
ਉਹਨੂੰ ਮੈਂ ਪ੍ਰੂਵ ਕੀਤਾ ਸੀ ਕਿ ਇਹਨਾਂ ਨੇ ਮਾਫੀ ਮੰਗਾਈ ਹੈ, ਇਹਨਾਂ ਨੇ ਮਾਫੀ ਮੰਗੀ ਉਹਨਾਂ ਬੰਦਿਆਂ ਨੇ, ਪਰ ਪਰਚਾ ਦਰਜ ਨਹੀਂ ਉਦੋਂ ਹੋਇਆ। ਐਡੀ ਵੱਡੀ ਤੋਹੀਨ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੋ ਹਜ਼ਾਰ ਸੱਤ ਦੇ ਵਿੱਚ, ਤੇ ਉਸ ਤੋਂ ਬਾਅਦ ਹਰਮੰਦਰ ਸਾਹਿਬ ਦੀ ਉਦੋਂ ਵੱਡੀ ਤੋਹੀਨ ਹੋ ਜੇ, ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੋਵੇ, ਤੇ ਆਪਸ ਵਿੱਚ ਹੀ ਵੀਹ ਪੱਚੀ ਬੰਦੇ ਇਹਨਾਂ ਦਾ ਜਦੋਂ ਜੀ ਕਰੇ ਅਕਾਲ ਤਖਤ ਸਾਹਿਬ ਤੇ ਫੈਸਲਾ ਕਰ ਲੈਣ, ਜਦੋਂ ਜੀ ਕਰੇ ਦੂਜੇ ਤੇ ਦਰਖਾਸਤ ਦੇ ਦੇਣ, ਜਦੋਂ ਜੀ ਕਰੇ ਉਹਨਾਂ ਨੂੰ ਬਖਸ਼ ਦੇਣ। ਇਹ ਤਾਂ ਮਜ਼ਾਕ ਬਣਾਇਆ ਇਹਨਾਂ ਨੇ।
ਹੂੰ
ਠੀਕ ਆ, ਸਾਨੂੰ ਤਾਂ ਇਹ ਗਿਣਦੇ ਨੇ ਕਿ ਅਸੀਂ ਅੰਮ੍ਰਿਤਧਾਰੀ ਬੰਦੇ ਨਹੀਂ, ਪਰ ਜਿੰਨੀ ਜਖਣਾ ਤੁਸੀਂ ਪੱਟੀ ਹੈ ਸਿੱਖ ਧਰਮ ਦੀ, ਓਨੀ ਤਾਂ ਕਿਸੇ ਨੇ ਪੱਟੀ ਨਹੀਂ ਅਜੇ ਤੱਕ।
ਹੂੰ
ਤੁਹਾਡੇ ਮੇਰੇ ਕੋਲ ਡਾਕੂਮੈਂਟ ਪਏ ਨੇ, ਤੁਹਾਨੂੰ ਮੈਂ ਦਿਖਾ ਦੇਣਾ ਜਿਵੇਂ ਇਹਨਾਂ ਨੇ ਮਾਫੀ ਦਿੱਤੀ ਆ ਉੱਥੇ।
ਹੂੰ
ਹਿੰਮਤ ਸੀ ਇੰਡੀਆ ਦੇ ਅੰਦਰ ਕਿ ਹਿੰਦੁਸਤਾਨ ਦੇ ਵਰਲਡ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਕਿ ਹਰਮੰਦਰ ਸਾਹਿਬ ਕੀ ਚੀਜ਼ ਹੈ, ਇਹ ਪਤਾ ਨਹੀਂ ਕਿ ਦਰਬਾਰ ਸਾਹਿਬ ਕੀ ਹੈ, ਅਕਾਲ ਤਖਤ ਸਾਹਿਬ ਕੀ ਹੈ। ਉਹਨਾਂ ਦੀ ਫੋਟੋ ਟਾਇਲਟ ਪੈਰਾਂ ਦੇ ਵਿੱਚ ਲਾ ਕੇ ਉਹ ਸੀਟਾਂ ਸੇਲ ਹੋਣ ਲੱਗੇ।
ਖਹਿਰਾ ਸਾਹਿਬ, ਸਭ ਤੋਂ ਮਹਿੰਗੇ ਇਸ਼ਤਿਹਾਰ ਵੀ ਇਹਨਾਂ ਮਾਫੀਨਾਮਿਆਂ ਤੇ ਲਾਏ ਆ ਅਖਬਾਰਾਂ ਦੇ ਵਿੱਚ।
ਦੋ ਹਜ਼ਾਰ ਸੱਤ ਦੇ ਵਿੱਚ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ ਤਾਂ ਉਡੂ ਉਦੋਂ ਵੱਡੀ ਕੋਈ ਗੱਲ ਹੀ ਹੈ ਨਹੀਂ।
ਹੂੰ
ਜੇ ਇਸ਼ਤਿਹਾਰ ਲਾਏ ਨੇ ਉਹ ਵੀ ਇੱਧਰ ਖਾਤੇ 'ਚ ਪੈ ਗਏ ਨੇ।
ਹੂੰ ਸਿੱਖਾਂ ਦਾ ਪੈਸਾ ਤੇ ਸਿੱਖਾਂ ਤੇ ਮੜਤਾ।
ਸਿੱਖਾਂ ਦਾ ਪੈਸਾ ਉੱਥੇ ਲਾਇਆ ਗਿਆ, ਸਰਸੇ ਵਾਲੇ ਤੇ ਲਾਇਆ ਗਿਆ।
ਹੂੰ
ਉਹਨੂੰ ਅਸੀਂ ਅੱਗੇ ਪ੍ਰੋਟੈਕਸ਼ਨ ਵੀ ਦੇ ਰਹੇ ਹਾਂ, ਉਹਨੂੰ ਅਸੀਂ ਮਾਫੀਆਂ ਵੀ ਦੇ ਰਹੇ ਹਾਂ। ਜਦੋਂ ਅਸੀਂ ਇਕੱਠੇ ਸੀ ਉਦੋਂ ਦਿਸਦਾ ਨਹੀਂ ਸੀ। ਜਦੋਂ ਅਸੀਂ ਇਕੱਠੇ ਸੀ ਸਾਨੂੰ ਪਤਾ ਸੀ ਕਿ ਅਸੀਂ ਐਮਐਲਏ ਤੇ ਮਿਨਿਸਟਰ ਬਣਨਾ ਹੈ, ਉਸ ਵਕਤ ਇੱਕ ਦੂਜੇ ਤੇ ਦੋਸ਼ ਨਹੀਂ ਕੱਢੇ।
ਹੂੰ
ਅੱਜ ਪਤਾ ਲੱਗਿਆ ਕਿ ਹੁਣ ਖੱਖੜੀਆਂ ਖਿਲਰ ਗਏ ਆ, ਪੱਲੇ ਰਹਿ ਕੱਖ ਨਹੀਂ ਗਿਆ। ਹੁਣ ਸੋਚਿਆ ਕਿ ਚਲੋ ਸਿੱਖਾਂ ਨੂੰ ਜਜ਼ਬਾਤੀ ਕਰ ਲਓ ਯਾਰ, ਇਹ ਤਾਂ ਕਮਲੇ ਬੰਦੇ ਨੇ ਮਗਰ ਲੱਗ ਤੇ ਟੋਲਾ ਮਗਰ ਲੱਗ ਜਾਏਗਾ।
ਹੂੰ
ਬਿਲਕੁਲ ਨਹੀਂ, ਇਹ ਲੜਦੇ ਨੇ, ਮਰਦੇ ਨੇ, ਜੋ ਮਰਜ਼ੀ ਕਰਨ, ਇਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਕਿਸੇ ਦੇ ਮਗਰ ਨਹੀਂ ਲੱਗਣਾ, ਚਾਹੇ ਵਿਰੋਧੀ ਧੜਾ ਹੈ ਚਾਹੇ ਇਹ ਧੜਾ ਹੈ।
ਹੂੰ ਬਾਦਲਾਂ ਦੇ। ਹੂੰ ਅੱਛਾ, ਜਿਹੜੇ ਦੋਵੇਂ ਆਪਸ ਚ ਪਾਟੇ, ਕਿਸੇ ਦੀ ਨਹੀਂ ਮੰਨਣੀ ਚਾਹੀਦੀ ਉਹਨਾਂ ਦਾ ਕਾਰਨ।
ਜਦ ਕਿ ਬਿਲਕੁਲ ਕਿਸੇ ਦੀ ਨਹੀਂ ਮੰਨਣੀ ਚਾਹੀਦੀ। ਉਹਨਾਂ ਦਾ ਕਾਰਨ ਕੀ ਹੈ? ਜਦੋਂ ਇੱਥੇ ਦੋ ਹਜ਼ਾਰ ਸੱਤ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ ਤੇ ਇਹਨਾਂ ਦੇ ਇੱਕ ਲੀਡਰ ਨੇ ਕਿਹਾ ਸੀ ਕਿ ਦੂਜਾ ਲੀਡਰ ਉੱਥੇ ਪੋਸ਼ਾਕ ਲੈ ਕੇ ਗਿਆ ਸੀ, ਫਿਰ ਕਿਵੇਂ ਕਹੋਗੇ ਭਾਗੀਦਾਰ ਸਾਰੇ ਹੀ ਨੇ, ਉਦੋਂ ਕਿਉਂ ਨਹੀਂ ਰਿਜ਼ਾਈਨ ਦਿੱਤੇ?
ਭਾਗੀਦਾਰ ਨੇ ਫਿਰ। ਹੂੰ
ਅੱਜ ਜੋ ਅਸੀਂ ਪਿੱਟਦੇ ਪਏ ਆ, ਜਦੋਂ ਸਾਡੀਆਂ ਵੋਟਾਂ ਹੀ, ਜਿਹਨੂੰ ਅਸੀਂ ਮਜ਼ਾਕ ਕਰਦਾ ਪੰਜਾਬ ਨੀਟੂ ਸ਼ਟਰਾਂ ਵਾਲੇ ਦੇ ਆਸੇ-ਪਾਸੇ ਵੋਟਾਂ ਨੇ ਅਕਾਲੀ ਦਲ ਦੀਆਂ ਰਹਿ ਗਈਆਂ ਨੇ, ਕਿੰਨੀ ਕੁ ਕਿੰਨੀ ਕੁ ਪ੍ਰਾਪਤੀ ਰਹਿ ਗਈ?
ਜਿਹਨੂੰ ਇਹ ਸਪੋਰਟ ਕਰ ਰਹੇ ਨੇ ਕਿ ਛੇ ਸੌ, ਸੱਤ ਸੌ ਜਾਂ ਅੱਠ ਸੌ ਕਿੰਨੀ ਵੋਟ ਪਈ ਆ ਯਾਰ।
ਸਿੱਖਾਂ ਦੀ ਜਿਹੜੀ ਪਾਰਟੀ ਮੰਨੀ ਜਾਂਦੀ ਸੀ ਤੇ ਨੀਟੂ ਸ਼ਟਰਾਂ ਵਾਲੀ ਤਰ੍ਹਾਂ ਮਜ਼ਾਕ ਦੇ ਪਾਤਰ ਬਣ ਗਏ ਉਹਦੇ ਲੀਡਰ,
ਮੈਂ ਕਹਿੰਦਾ ਉਹਨੂੰ ਇਹ ਮਜ਼ਾਕ ਕਰਦੇ ਹੁੰਦੇ ਸੀ ਨੀਟੂ ਸ਼ਟਰਾਂ ਵਾਲੇ ਨੂੰ ਕਿਸੇ ਵਕਤ ਤੇ ਇਹ ਲੋਕ ਉਹਨੂੰ ਗਰੀਬ ਨੂੰ ਮਜ਼ਾਕ ਕਰਦੇ ਹੁੰਦੇ ਸੀ, ਤੇ ਅੱਜ ਕੀ ਰਹਿ ਗਿਆ?
ਹੱਸਦੇ ਸੀਗੇ। ਹਾਂ। ਹੂੰ
ਜਿਹਨੂੰ ਮਜ਼ਾਕ ਕਰਦੇ ਸੀ ਉਹ ਤਾਂ ਫਿਰ ਵੀ ਸਟੈਂਡ ਕਰ ਗਿਆ, ਉਹਨੇ ਤੇ ਕੋਈ ਦੋਸ਼ ਤਾਂ ਨਹੀਂ ਵਿਚਾਰੇ ਤੇ ਲੱਗਿਆ, ਉਹ ਸਧਾਰਨ ਬੰਦਾ ਗਰੀਬ ਆਦਮੀ ਹੈ, ਕੋਈ ਦੋਸ਼ ਤਾਂ ਨਹੀਂ ਉਸ ਤੇ।
ਹੂੰ ਦੋਸ਼ਾਂ ਦੀ ਜੇ ਗੱਲ ਕਰਦੇ ਤੇ Amritpal singh ਦੇ ਭਾਈ ਤੇ ਵੀ ਦੋਸ਼ ਲੱਗ ਗਏ। ਦੋਸ਼ਾਂ ਦੀ ਤਾਂ ਫਿਰ ਗੱਲ ਇਦਾਂ ਹੀ ਚੱਲਦੀ ਰਹਿੰਦੀ ਹੈ ਜੀ।
ਦੇਖੋ, ਗੱਲ ਇਸ ਤਰ੍ਹਾਂ, ਜਿਹੜੇ ਭਾਈ ਅੰਮ੍ਰਿਤਪਾਲ ਦੇ ਜਿਹੜੇ ਨੇ ਉਹਨਾਂ ਬਾਰੇ ਮੈਂ ਅਜੇ ਤਾਂ ਨਹੀਂ ਤਾਂ ਕਿਹਾ ਸੀ ਕਿ ਡਾਊਟ ਕ੍ਰੀਏਟ ਕਿੱਥੋਂ ਹੁੰਦਾ ਹੈ ਕਿ ਚਾਰ ਗ੍ਰਾਮ ਦੇ ਵਿੱਚ ਇੱਕ ਐਸਐਸਪੀ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਤੇ ਉਹਨੂੰ ਮੀਡੀਆ ਸਵਾਲ ਪੁੱਛਦਾ, ਭਾਈ ਅੰਮ੍ਰਿਤਪਾਲ ਦਾ ਭਰਾ ਹੈ, ਕਹਿੰਦਾ ਮੈਨੂੰ ਨਹੀਂ ਪਤਾ, ਇਨਵੈਸਟੀਗੇਸ਼ਨ ਚ ਆਵੇਗਾ।
ਹੂੰ
ਅੱਜ ਤੱਕ ਦੱਸ ਦਿਓ ਕਿਤੇ ਪੰਜਾਬ ਦੇ ਅੰਦਰ ਚਾਰ ਗ੍ਰਾਮ ਤੇ ਕੋਈ ਐਸਐਸਪੀ ਪ੍ਰੈਸ ਕਾਨਫਰੰਸ ਕਰਦਾ ਹੋਵੇ। ਹੁਣ ਕਾਰਨ ਕੀ ਸੀ? ਭਾਈ ਅੰਮ੍ਰਿਤਪਾਲ ਦੀ ਪ੍ਰੋਬਲਮ ਇਹ ਆ ਰਹੀ ਹੈ ਹਿੰਦੁਸਤਾਨ ਦੀ ਹਕੂਮਤ ਨੂੰ, ਪੰਜਾਬ ਸਰਕਾਰ ਨੂੰ, ਕਿ ਉਹ ਚਿਹਰਾ ਬੜਾ ਵੱਡਾ ਹੋ ਰਿਹਾ ਹੈ
ਜੀ।
ਹੂੰ
ਤੇ ਸਾਡੇ ਕੋਲ ਸਿੱਖਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ, ਜਿਨ੍ਹਾਂ ਨੂੰ ਪਤਾ ਕਿ ਅਕਾਲੀ ਦਲ ਸ਼ਾਇਦ ਉਥੋਂ ਨਵਾਂ ਨਾ ਬਣ ਜੇ, ਤਾਂ ਉਹ ਕਿਸ ਤਰੀਕੇ ਨਾਲ ਉਹ ਭਾਈ ਅੰਮ੍ਰਿਤਪਾਲ ਦੇ ਚਿਹਰੇ ਨੂੰ ਬਿਲਕੁਲ ਥੱਲੇ ਕਰਨਾ ਚਾਹੁੰਦੇ ਨੇ।
ਹੂੰ
ਤੇ ਬਾਕੀ ਚਲੋ ਇਸ ਦੇ ਬਾਰੇ ਆਪਾਂ ਜੇ ਕਿੰਤੂ ਪਰੰਤੂ ਨਾ ਵੀ ਕਰੀਏ ਕਿ ਕੇਸ ਚੱਲਣਾ ਹੈ, ਐਵੀਡੈਂਸ ਆਉਣੀ ਹੈ, ਤਾਂ ਕਿਉਂਕਿ ਇਸ ਦੇ ਵਿੱਚ ਕੀ ਹੁੰਦਾ ਹੁੰਦਾ ਹੈ, ਐਨਡੀਪੀਐਸ ਦੇ ਵਿੱਚ ਜਿਹੜੀ ਪਲੇਸ ਆਫ ਰਿਕਵਰੀ ਹੈ ਉਹਦੇ ਤੇ ਡਾਊਟ ਕ੍ਰੀਏਟ ਕਰਨਾ ਹੁੰਦਾ ਹੈ ਕਿ ਉਹ ਸਹੀ ਸੀ ਜਾਂ ਨਹੀਂ ਸਹੀ ਸੀ।
ਹੂੰ
ਜੇ ਪਲੇਸ ਆਫ ਰਿਕਵਰੀ ਤੇ ਡਾਊਟ ਕ੍ਰੀਏਟ ਹੁੰਦਾ ਹੈ ਤਾਂ ਫਿਰ ਸਾਰੀ ਚੀਜ਼ ਹੀ ਝੂਠੀ ਹੋ ਜਾਂਦੀ ਹੈ, ਇਹ ਬੰਦੇ ਬਰੀ ਇਸ ਤਰ੍ਹਾਂ ਹੁੰਦੇ ਹੁੰਦੇ।
ਦੋਵਾਂ ਭਾਈਆਂ ਲਈ ਖਤਰਨਾਕ ਪੁਲਿਸ ਜਲੰਧਰ ਦੀ ਰਹੀ ਹੈ। ਜੇ ਅੰਮ੍ਰਿਤਪਾਲ ਦੀ ਗੱਲ ਕਰੀਏ, ਘੇਰਾ ਅਠਾਈ ਮਾਰਚ ਵਾਲਾ ਉਹ ਵੀ ਜਲੰਧਰ, ਤੇ ਜੇ ਇਹਦੀ ਗੱਲ ਕਰੀਏ ਤੇ ਉਹ ਵੀ ਜਲੰਧਰ।
ਦੇਖੋ, ਸ਼ੁਰੂ ਤੋਂ ਲੈ ਕੇ ਹੀ ਪੰਜਾਬ ਸਰਕਾਰ ਜਾਂ ਪੰਜਾਬ ਦੀ ਜਿਹੜੀ ਹਕੂਮਤ ਹੈ ਜਾਂ ਲੀਡਰ ਨੇ, ਉਹ ਭਾਈ ਅੰਮ੍ਰਿਤਪਾਲ ਦੇ ਵਰਸਜ ਨੇ।
ਹੂੰ
ਉਹਨਾਂ ਨੂੰ ਪ੍ਰੋਬਲਮ ਇੱਕੋ ਹੀ ਹੈ ਕਿ ਜਦ ਕਿਤੇ ਇਹ ਬੰਦਾ ਬਾਹਰ ਆ ਗਿਆ, ਇਹ ਬੰਦਾ ਰਾਈਜ਼ ਬਹੁਤ ਹੋਊਗਾ, ਲੋਕ ਇਹਦੇ ਮਗਰ ਨੇ। ਹੁਣ ਵੀ ਜਿੰਨਾ ਮਰਜ਼ੀ ਕਰ ਲੈਣ,
ਹੂੰ
ਜੇ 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 ਉਹਦਾ ਭਾਈ ਨਸ਼ਾ ਕਰਦਾ ਵੀ ਹੈ ਤੇ ਉਹਦਾ ਜ਼ਿੰਮੇਵਾਰ ਅੰਮ੍ਰਿਤਪਾਲ ਹੈ।
ਉਹਨੇ ਜਿੱਦਣ ਬਾਹਰ ਆਉਣਾ ਹੈ। ਦੇਖੋ, ਮੇਰੀ ਗੱਲ ਸੁਣ ਲਓ, ਫੈਮਿਲੀ, ਚਲੋ ਆਪਾਂ ਇਸ ਗੱਲ ਤੇ ਨਹੀਂ ਆਉਂਦੇ, ਤਾਂ ਕੋਈ ਰਿਸ਼ਤੇਦਾਰ ਜਾਂ ਫੈਮਿਲੀ ਮੈਂਬਰ ਤੇ ਕੋਈ ਐਲੀਗੇਸ਼ਨ ਨੇ ਤਾਂ ਉਸ ਬੰਦੇ ਤੇ ਐਲੀਗੇਸ਼ਨ ਕੀ ਨੇ, ਗੱਲ ਤਾਂ ਇੱਥੇ ਸਾਬਤ ਹੁੰਦੀ ਹੈ। ਮੈਂ ਵੇਖੀ ਜਾਂਦਾ ਸਾਡੇ ਜਿਹੜੇ ਸਿੱਖ ਜਥੇਦਾਰ ਨੇ,
ਉਹ ਤਾਂ ਇੱਥੇ ਤੱਕ ਵੀ ਕਹਿੰਦੇ ਕਿ Amritpal singh ਦਾ ਡੋਪ ਟੈਸਟ।
ਤੁਸੀਂ ਮੇਰੀ ਗੱਲ ਸੁਣ ਲਓ, ਸਾਡੇ ਸਿੱਖ ਜਥੇਦਾਰ ਜਿਨ੍ਹਾਂ ਨੇ ਗਲਾਂ 'ਚ ਟਾਇਰ ਪਾਏ ਸੀ, ਉਹਨਾਂ ਦੀ ਹਕੂਮਤ ਇਹਨਾਂ ਨੂੰ ਮਨਜ਼ੂਰ ਹੈ।
ਹੂੰ
ਜਿਨ੍ਹਾਂ ਨੇ ਸੱਤ ਸੌ ਸਿੱਖ ਕਿਸਾਨ ਮਾਰ ਦਿੱਤਾ ਗਿਆ ਦਿੱਲੀ ਦੇ ਬਾਰਡਰ ਦੇ ਉੱਪਰ, ਹਰਿਆਣੇ ਤੇ ਹਮਲਾ ਕੀਤਾ ਗਿਆ, ਇਹਨਾਂ ਨੂੰ ਉਹਨਾਂ ਦੀ ਗੁਲਾਮੀ ਮਨਜ਼ੂਰ ਹੈ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ, ਉਹਨਾਂ ਦੀ ਇਹਨਾਂ ਨੂੰ ਜਿਹੜੀ ਉੱਥੇ ਉਹ ਮਨਜ਼ੂਰ ਹੈ, ਉਹਨਾਂ ਦਾ ਰਾਜ ਮਨਜ਼ੂਰ ਹੈ ਇਹਨਾਂ ਨੂੰ।
ਹੂੰ
ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਿੱਖ ਮਾਰਚ ਦੇ ਵਿੱਚ ਕੁੱਟੇ, ਉਹਨਾਂ ਦਾ ਰਾਜ ਤੇ ਤਖਤ ਸਾਡੇ ਸਿੱਖਾਂ ਨੂੰ ਮਨਜ਼ੂਰ ਹੈ।
ਹੂੰ
ਪਰ ਮਨਜ਼ੂਰ ਕਈ ਨਹੀਂ ਕਿ ਇਹ ਨਵਾਂ ਚਿਹਰਾ ਕਿਤੇ ਆ ਕੇ ਸਾਥੋਂ ਅੱਗੇ ਨਾ ਲੱਗ ਜੇ। ਗੱਲ ਹੁਣ ਕੰਪੀਟੀਸ਼ਨ ਦੀ ਪਈ।
ਸੋ ਇਹ ਬਹੁਤ ਮਾੜੀ ਹੈ। ਸਰਦਾਰ ਕਪੂਰ ਸਿੰਘ ਨੇ ਇਹੀ ਗੱਲ ਕਹੀ ਸੀ ਕਿ ਸਿੱਖੋ ਇਕੱਠੇ ਹੋ ਜਾਓ।
ਜੀ
ਅਕਾਲੀਆਂ ਨੂੰ ਕਿਹਾ ਸੀ ਕਿ ਫਾਹਾ ਲੈ ਲਓ ਤੇ ਸਿੱਖਾਂ ਨੂੰ ਕਿਹਾ ਸੀ ਆਪਦੇ ਰਾਜ ਦੀ ਗੱਲ ਕਰ ਲਓ, ਵਰਨਾ ਤੁਸੀਂ ਨੌਕਰ ਹੋਵੋਗੇ ਤੇ, ਤੇ ਜਿਵੇਂ ਪਿੰਜਰੇ 'ਚ ਤੋਤੇ ਪੰਛੀ ਹੁੰਦਾ ਉਵੇਂ ਹੋਵੋਗੇ। ਅੱਜ ਸਾਡੇ ਉਹੀ ਹਾਲਾਤ ਨੇ। ਤੇ ਜਿਹੜੇ ਸਾਡੇ ਅੱਜ ਜਥੇਦਾਰਾਂ ਨੇ ਬੋਲਣਾ ਤਾਂ ਸੀ ਦਿੱਲੀ ਨੂੰ, ਬੋਲਣਾ ਸੀ ਪੰਜਾਬ ਸਰਕਾਰ ਨੂੰ, ਬੋਲਣਾ ਸੀ ਇਹ ਰਾਮ ਰਹੀਮ ਦੇ ਜਿਹੜੇ ਸਪੋਰਟਰ ਸੀ, ਪਰ ਬੋਲ ਕਹਿੰਦੇ ਉਹਨਾਂ ਦੇ ਸਾਰੇ ਚੁੱਪ ਕਰ ਗਏ ਨੇ।
ਹੂੰ ਹੂੰ
ਬੋਲ ਕਿਹਨੂੰ ਰਹੇ ਨੇ?
ਹਰਪ੍ਰੀਤ ਦੀ ਰਿਪੋਰਟ ਪੋਜ਼ਿਟਿਵ ਆਉਣ ਤੋਂ ਬਾਅਦ ਉਹ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਕਿ ਵਕੀਲ ਦੇ ਵੱਲੋਂ ਅਠੱਤਰ ਘੰਟੇ ਹੁੰਦੇ ਸ਼ਾਇਦ, ਉਹ ਕਹਿੰਦੇ ਕਿ ਉਹਦੇ ਵਿੱਚ ਰਿਪੋਰਟ ਪ੍ਰਾਈਵੇਟ ਕਿਉਂ ਨਹੀਂ ਕਰਾਈ, ਜੇ ਸਾਨੂੰ ਲੋੜ ਆ ਪੈਸੇ ਦੀ ਅਸੀਂ ਤਾਂ ਸਾਨੂੰ ਦੱਸ ਦਿਓ, ਕਹਿੰਦੇ ਅਸੀਂ ਦੇ ਦਿੰਨੇ ਆ।
ਨਹੀਂ, ਇਹ ਜਿੰਨਾ ਜ਼ੋਰ ਇੱਥੇ ਲਾ ਰਹੇ ਨੇ, ਜੇ ਜ਼ੋਰ ਦੂਜੀ ਤਰ੍ਹਾਂ ਲਾ ਲੈਂਦੇ ਕਿ ਜਿਨ੍ਹਾਂ ਨੇ ਹਰਿਆਣੇ ਨੇ ਸਾਡੇ ਤੇ ਹਮਲਾ ਕੀਤਾ ਹੈ, ਸਿੱਖ ਕੁੱਟ-ਕੁੱਟ ਕੇ ਮਾਰ ਦਿੱਤੇ ਗਏ ਨੇ, ਉਸ ਤੇ ਨਹੀਂ ਇਹਨਾਂ ਨੇ ਜ਼ੋਰ ਲਾਇਆ।
ਹਾਂ,
ਉੱਥੇ ਪੰਜਾਬ ਸਰਕਾਰ ਕਿਉਂ ਨਹੀਂ ਘੇਰੀ? ਕਾਰਨ ਕੀ ਹੈ? ਇਹਨਾਂ ਨੂੰ ਸਰਕਾਰ ਤੋਂ ਗਨਮੈਨ ਮਿਲਦੇ ਨੇ। ਸਿਆਪਾ ਤਾਂ ਇਹ ਪਿਆ ਹੋਇਆ। ਹੁਣ ਮੈਂ ਪੰਜਾਬ ਸਰਕਾਰ ਤੋਂ ਕੰਮ ਕਰਾਉਣੇ ਨੇ ਤੇ ਮੈਂ ਤਾਂ ਸਰਕਾਰ ਦੇ ਕਹਿਣ ਤੇ ਬੋਲਣਾਗਾ ਨਾ, ਸਰਕਾਰਾਂ ਨਾਲ ਯਾਰੀ ਪਾਉਣੀ।
ਮੈਂ ਇੱਕ ਇੱਥੋਂ ਤੱਕ ਵੀ ਇੰਟਰਵਿਊ ਸੁਣੀ ਆ, ਉਹਦੇ ਵਿੱਚ Amritpal singh ਦਾ ਵੀ Dope ਟੈਸਟ ਮੰਗ ਲਿਆ, ਉਹ ਕਹਿੰਦੇ ਇਹਦਾ ਕਰਵਾ ਲਓ, ਪੋਜ਼ਿਟਿਵ ਨਾ ਆ ਜੇ।
ਮੇਰੀ ਬੇਨਤੀ ਸੁਣ ਲਓ ਯਾਰ, ਕਮਾਲ ਦੀ ਗੱਲ ਆ, ਹੁਣ ਤੇ ਮੂੰਹ ਜਾ ਕੇ ਜੇਲ੍ਹ 'ਚ ਪਾ ਕੇ ਆਉਣੇ, ਕੋਈ ਚੀਜ਼ ਸ਼ਰਮ ਆਉਂਦੀ ਗੱਲ ਕਰਨ ਲੱਗਿਆ ਇਹਨਾਂ ਨੂੰ ਯਾਰ।
ਹੂੰ
ਇੱਕ ਬੰਦਾ ਡੇਢ ਸਾਲ ਤੋਂ ਅੰਦਰ ਹੈ, ਉਹਦੇ ਅੰਦਰ ਤੁਸੀਂ ਉਹਨੂੰ ਦਵਾਈ ਉਹਨੂੰ ਖਵਾ ਕੇ ਆਉਣੇ ਆ ਕੁਛ?
ਹੂੰ
ਡੇਢ ਸਾਲ ਦੇ ਅੰਦਰ ਬੰਦਾ ਜੇਲ੍ਹ ਦੇ ਅੰਦਰ ਬੈਠਾ ਹੈ, ਤੁਸੀਂ ਕਹਿ ਰਹੇ ਹੋ ਉਹਦਾ ਡੋਪ ਟੈਸਟ ਕਰਾਉਣਾ ਹੈ, ਇਹਦਾ ਮਤਲਬ ਤੁਸੀਂ ਉਹਨੂੰ ਅੰਦਰ ਟੀਕੇ ਜਾਂ ਉਹਨੂੰ ਮੈਡੀਸਨ ਦੇ ਕੇ ਆਉਣੇ ਉਹਨੂੰ ਅੰਦਰ। ਇਸ ਦਾ ਮਤਲਬ ਸਰਕਾਰ ਤੁਹਾਨੂੰ ਦੱਸ ਕੇ ਜਾ ਰਹੀ ਹੈ। ਇਹਦਾ ਮਤਲਬ ਕਿ ਸਰਕਾਰ ਉਹਨੂੰ ਰੋਟੀ ਦੇ ਵਿੱਚ ਕੋਈ ਚੀਜ਼ ਦੇ ਰਹੀ ਹੈ ਜਿਹੜਾ ਇਹਨਾਂ ਜਥੇਦਾਰਾਂ ਦੇ ਕਹਿਣ ਤੇ ਦੇ ਰਹੇ ਨੇ। ਉਹ ਇੱਕ ਮਜ਼ਾਕ ਬਣਾ ਛੱਡਿਆ ਯਾਰ।
ਹੂੰ
ਜੇ ਮੈਨੂੰ ਦੋ ਗਨਮੈਨ ਮਿਲ ਗਏ ਨੇ ਤੇ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਯਾਰ ਸਰਕਾਰ ਦਾ ਪਿੱਠੂ ਬਣ ਗਿਆ ਮੈਂ। ਆਹੀ ਹੁੰਦਾ ਹੈ ਜਦੋਂ ਬੰਦਾ ਸਰਕਾਰ ਦੀ ਗੁਲਾਮੀ ਕਰਦਾ ਹੈ, ਜਦੋਂ ਆਪਦੀ ਜ਼ਮੀਰ ਵੇਚਦਾ ਹੈ, ਉਦੋਂ ਆਹੀ ਹਾਲਾਤ ਹੁੰਦੇ ਨੇ।
ਹੂੰ
ਜਿੱਧਰ ਸਰਕਾਰ ਕਹਿੰਦੀ ਉਧਰ ਬੋਲਣਾ ਪੈਂਦਾ।
ਹੂੰ
ਲਫ਼ਜ਼ ਤਾਂ ਮੈਨੂੰ ਹੋਰ ਕਹਿਣਾ ਚਾਹੀਦਾ, ਪਰ ਮੈਂ ਸਾਰਿਆਂ ਦੀ ਇੱਜ਼ਤ ਕਰਦਾ।
ਹੂੰ
ਜਿੱਧਰ ਸਰਕਾਰ ਕਹਿੰਦੀ ਹੈ ਬੋਲ, ਉਹ ਫਿਰ ਬੋਲਦਾ। ਉਹ ਕਹਿੰਦਾ ਚੁੱਪ ਕਰ, ਉਹ ਕਹਿੰਦਾ ਚੁੱਪ ਕਰਦਾ। ਤੇ ਸੋ ਨਹੀਂ, ਇਹ ਤਾਂ ਸੱਚ ਤੋਂ ਭੱਜ ਰਹੇ ਆ। ਸਾਨੂੰ ਉਹਨਾਂ ਦੀ ਜਿਹੜੀ ਹਕੂਮਤ ਮਨਜ਼ੂਰ ਹੈ ਜਿਨ੍ਹਾਂ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਸਾਨੂੰ ਉਹਨਾਂ ਦੀ ਹਕੂਮਤ ਮਨਜ਼ੂਰ ਨਹੀਂ ਜਿਹੜੇ ਸਾਡੇ ਆਪ ਦੇ ਵਰਗੇ ਨੇ।
ਹੂੰ
ਸੋ ਮੇਰੀ ਸੋਚ ਇਹਦੇ ਨਾਲੋਂ ਡਿਫਰੈਂਟ ਹੈ।
ਹੂੰ
ਮੇਰੇ ਵੱਲੋਂ ਕਿਸੇ ਤੇ ਵੀ ਕੋਈ ਤਸ਼ੱਦਦ ਹੁੰਦਾ ਤੇ ਮੈਂ ਉਹਨਾਂ ਦੇ ਹੱਕ 'ਚ ਬੋਲਦਾ ਹਾਂ, ਕੋਈ ਵੀ ਹੋਵੇ, ਏ ਬੀ ਸੀ ਕੋਈ ਵੀ ਹੋਵੇ।
ਹੂੰ ਤੁਹਾਡੇ ਕੋਲ ਇਦਾਂ ਦੇ ਕੇਸ ਆਏ ਆ, ਇੰਨੇ ਕੁ ਜਿਹੜੇ ਨਸ਼ੇ ਫੜੇ ਜਾਂਦੇ, ਉਹਦੀ ਜ਼ਮਾਨਤ ਕੀ ਹੁੰਦੀ ਆ, ਕੀ ਸਿਸਟਮ ਹੁੰਦਾ, ਹਰਪ੍ਰੀਤ ਸਿੰਘ ਦਾ ਵਕੀਲ ਕੌਣ ਉੱਥੇ ਖੜਾ ਹੋਇਆ, ਕੀ ਉਹਦੇ ਚੋਂ ਨਿਕਲ ਕੇ ਆਇਆ, ਕੁਝ ਹੈ ਜਾਣਕਾਰੀ?
ਨਹੀਂ, ਉਹ ਤਾਂ ਦੇਖੋ ਇਹ ਨਾਨ ਕਮਰਸ਼ੀਅਲ ਹੈ, ਅਦਾਲਤ ਦੀ ਮਰਜ਼ੀ ਹੁੰਦੀ ਹੈ।
ਹੂੰ ਹੂੰ
ਉਹ ਮਹੀਨਾ ਲਵਾ ਲੇ, ਦੋ ਮਹੀਨੇ ਲਵਾ ਲੇ, ਜਿੰਨਾ ਚਿਰ ਮਰਜ਼ੀ ਲਵਾ ਲੇ।
ਉਹ ਜਿਹੜੀ ਜ਼ਮਾਨਤ ਲੋਅਰ ਕੋਰਟ 'ਚੋਂ ਹੀ ਕਰ ਦਿੰਦੀ ਹੁੰਦੀ ਹੈ ਨਾਨ ਕਮਰਸ਼ੀਅਲ ਦੇ ਵਿੱਚ।
ਅੱਛਾ,
ਜੇ ਕਮਰਸ਼ੀਅਲ ਹੋਵੇ, ਉਹਦੀ ਜ਼ਮਾਨਤ ਜਿਹੜੀ ਹੈ ਉਹ ਹਾਈ ਕੋਰਟ ਹੁੰਦੀ ਹੈ, ਉਹਦੀ ਸਜ਼ਾ ਜਿਹੜੀ ਦਸ ਸਾਲ ਤੋਂ ਉੱਪਰ ਹੁੰਦੀ ਹੈ।
ਜਿਹੜੀ ਤੁਸੀਂ ਕਿਹਾ ਕਿ ਐਸਐਸਪੀ ਸਾਹਿਬ ਨੇ ਉਹਦੀ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਚਾਰ ਗ੍ਰਾਮ ਤੇ, ਇਹਦਾ ਕੀ ਮੰਨਿਆ ਜਾਵੇ?
ਹੂੰ
ਤੁਸੀਂ ਕੀ ਸਮਝਦੇ ਹੋ, ਜਦੋਂ ਤੁਸੀਂ Amritpal singh ਲਈ ਪ੍ਰਚਾਰ ਵੀ ਕੀਤਾ, ਵਿਚਰਦੇ ਵੀ ਰਹੇ ਹੋ, ਤੁਸੀਂ ਇਸ ਚੀਜ਼ ਦੀ ਕੀ ਸਾਜ਼ਿਸ਼ ਸਮਝਦੇ ਹੋ ਕੋਈ?
ਹੂੰ ਮੈਂ ਸਮਝਦਾ ਕਿ ਜਿਹੜੀ ਪ੍ਰੈਸ ਕਾਨਫਰੰਸ ਹੈ, ਇੱਕ ਵਾਰ ਦੁਨੀਆ ਦੇ ਉੱਪਰ ਜਿੱਥੇ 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 ਮੀਡੀਆ ਜਾਂਦਾ ਹੈ, ਇੱਕ ਵਾਰੀ ਖਲਾਰਾ ਪੈ ਜਾਂਦਾ ਕਿ ਅੱਜ ਪ੍ਰੈਸ ਕਾਨਫਰੰਸ ਹੋ ਰਹੀ ਹੈ, ਕਿੱਡਾ ਵੱਡਾ ਕੰਮ ਹੈ।
ਹੂੰ ਹੂੰ
ਕਾਰਨ ਕੀ? ਰਿਕਵਰੀ ਤਾਂ ਹੈ ਹੀ ਚਾਰ ਗ੍ਰਾਮ।
ਹੂੰ
ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਕਿ ਇਨਡਾਇਰੈਕਟਲੀ ਡਾਇਰੈਕਟਲੀ ਵੀ ਆ ਗਿਆ ਉਹ ਕਿ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਟਾਰਗੇਟ ਕਰਨਾ, ਹੋਰ ਕੋਈ ਨਹੀਂ ਸੀ। ਇੱਥੇ ਤੁਹਾਨੂੰ ਮੈਂ ਦਸ ਦਸ ਵੀਹ ਵੀਹ ਗ੍ਰਾਮ ਤੁਰੇ ਫਿਰਦੇ ਨੇ, ਏਐਸਆਈ ਵੀ ਇੰਟਰਵਿਊ ਨਹੀਂ ਦਿੰਦਾ, ਏਐਸਆਈ ਵੀ ਪ੍ਰੈਸ ਕਾਨਫਰੰਸ ਨਹੀਂ ਕਰਦਾ।
ਦਸ ਵੀਹ ਗ੍ਰਾਮ ਤੱਕ ਵੀ ਨਹੀਂ ਕਰਦੇ?
ਮੈਂ ਕਹਿੰਦਾ ਬੋਲਦੇ ਨਹੀਂ, ਅਗਲਾ ਕਹਿੰਦਾ ਯਾਰ ਰੂਟੀਨ ਮੈਟਰ ਹੈ, ਇਹ ਚਾਹੇ ਕੀ ਹੈ, ਇਹ ਰੂਟੀਨ ਮੈਟਰ ਹੈ।
ਅੱਛਾ,
ਕੋਈ ਪੁਲਿਸ ਮੁਲਾਜ਼ਮ ਵੀ ਇਸ ਤਰ੍ਹਾਂ ਨਹੀਂ ਕਰਦਾ ਹੁੰਦਾ। ਬਹੁਤ ਵੱਡੀ ਹੈਵੀ ਰਿਕਵਰੀ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੁੰਦੀ ਹੈ। ਇਹ ਪ੍ਰੈਸ ਕਾਨਫਰੰਸ ਸਰਕਾਰ ਦੇ ਕਹਿਣ ਤੇ ਹੋਈ ਹੈ, ਡੀਫੇਮ ਕਰਨ ਲਈ ਕੀਤੀ ਗਈ ਹੈ।
ਕਿਲੋਆਂ 'ਚ ਜਾਂ ਕੁਛ।
ਅੱਗੋਂ ਮੀਡੀਆ ਨੇ ਕਸਰ ਨਹੀਂ ਛੱਡੀ, ਭਾਈ ਅੰਮ੍ਰਿਤਪਾਲ ਦੀ ਨਾਲ ਫੋਟੋ ਲਾਈ ਹੈ।
ਹੂੰ
ਹੁਣ ਡਰ ਕਿਸ ਚੀਜ਼ ਦਾ? ਡਰ ਇੱਕ ਚਿਹਰੇ ਦਾ। ਜੇ ਭਾਈ ਅੰਮ੍ਰਿਤਪਾਲ ਇਸ ਪਰਿਵਾਰ 'ਚ ਨਾ ਹੁੰਦਾ ਤੇ ਕਿਸੇ ਨੂੰ ਚੇਤਾ ਵੀ ਨਹੀਂ ਸੀ ਆਉਣਾ ਕਿ ਆਹ ਖਬਰ ਇਹਨਾਂ ਦੇ ਪਰਿਵਾਰ ਦੀ ਹੈ।
ਹੂੰ
ਸੋ ਡਰ ਹੈ, ਸਾਡੇ ਸਿੱਖ ਵੀ ਜਿਹੜੇ ਮਗਰ ਲੱਗੇ ਹੋਏ।
ਡਰ ਕੀ ਹੈ? ਨਵੀਂ ਪਾਰਟੀ ਖੜੀ ਹੋ ਰਹੀ ਉਸ ਚੀਜ਼ ਦਾ ਡਰ ਹੈ ਜਾਂ Amritpal singh ਦਾ?
ਡਰ ਇਸ ਚੀਜ਼ ਦਾ ਕਿ ਇਹ ਜਿੱਦਣ ਬੰਦਾ ਬਾਹਰ ਆ ਗਿਆ, ਨਵੀਂ ਪਾਰਟੀ ਬਣ ਗਈ ਬੜੀ,
ਕੀ ਸਰਕਾਰ ਨੂੰ ਵੀ ਕਲੀਅਰ ਹੋ ਚੁੱਕਿਆ ਕਿ Amritpal singh ਬਾਹਰ ਆਊਗਾ ਆਉਣ ਵਾਲੇ ਸਮੇਂ 'ਚ, ਤਾਂ ਡਰ ਰਹੇ ਹੋ?
ਜਿਸ ਦਿਨ ਜਿਸ ਦਿਨ ਬਾਹਰ ਆ ਗਿਆ ਕੱਦ ਬਹੁਤ ਉੱਚਾ ਜਾਣਾ ਇੱਕ ਵਾਰ।
ਨਹੀਂ, ਜੇ ਤੁਸੀਂ ਕਿਹਾ ਕਿ ਸਰਕਾਰ ਡੀਫੇਮ ਕਰ ਰਹੀ ਹੈ, ਉਹਨਾਂ ਨੂੰ ਪਤਾ ਵੀ ਇਹਦੇ ਆਉਣ ਦੇ ਵਿੱਚ ਸਮਾਂ ਥੋੜਾ ਰਹਿ ਗਿਆ ਹੋਵੇ ਤਾਂ ਡੀਫੇਮ ਕਰਨ
ਹੂੰ
ਦੇਖੋ ਬਾਹਰ ਤਾਂ ਆਉਣਾ ਹੀ ਆਉਣਾ, ਅੱਜ ਨਾ ਆਵੇਗਾ ਮਹੀਨਾ ਠਹਿਰ ਕੇ ਆ ਜਾਏਗਾ, ਅਦਾਲਤ ਬਾਹਰ ਲੈ ਆਵੇਗੀ, ਬਾਹਰ ਤਾਂ ਉਹਨੇ ਆਉਣਾ ਹੀ ਆਉਣਾ।
ਦੀ ਕੋਈ। ਹਾਂ,
ਪਰ ਇਹਨਾਂ ਨੂੰ ਡਰ ਹੈ ਜਿਸ ਦਿਨ ਬਾਹਰ ਆਇਆ ਉਹਦਾ ਜਿਹੜੀ ਹੈ ਬਿਲਕੁਲ ਉਹਨੇ ਅੱਪ ਜਾਣਾ, ਉਹਦਾ ਸਟੇਟਸ ਬਹੁਤ ਅੱਪ ਹੋਣਾ, ਤਾਂ ਉਹਨੂੰ ਪਹਿਲਾਂ ਹੀ ਆਉਣ ਤੋਂ ਪਹਿਲਾਂ ਹੀ ਖਤਮ ਕਰ ਦਿਓ।
ਹੂੰ
ਹੁਣ ਦੇਖੋ ਜਿਹੜੇ ਜਥੇਦਾਰਾਂ ਨੂੰ ਇਹ ਨਹੀਂ ਪਤਾ ਕਿ ਅੱਜ ਭਾਈ ਅੰਮ੍ਰਿਤਪਾਲ ਦਾ ਡੋਪ ਟੈਸਟ ਕਰਾ ਦਿਓ, ਯਾਰ ਇਹਦਾ ਮਤਲਬ ਕਿ ਤੁਹਾਡੇ ਕਹਿਣ ਤੇ ਉਹਦੀ ਰੋਟੀ ਦੇ ਵਿੱਚ ਉਹਨੂੰ ਨਸ਼ਾ ਦੇ ਰਹੇ।
ਰੋਟੀ ਦੇ ਵਿੱਚ ਵੀ ਜਾ ਸਕਦਾ।
ਦੇਖੋ ਇਹਦਾ ਮਤਲਬ ਤਾਂ ਇਹੀ ਹੋ ਗਿਆ ਕਿ ਜੇਲ੍ਹ ਦੇ ਅੰਦਰ ਨਸ਼ਾ ਜਾਂਦਾ ਨਹੀਂ, ਡਿਬਰੂਗੜ੍ਹ ਜੇਲ੍ਹ ਕੌਣ ਨਸ਼ਾ ਪਹੁੰਚਾਵੇਗਾ ਉੱਥੇ? ਤੇ ਜੇ ਉਹਨੂੰ ਕਹਿੰਦੇ ਨੇ ਡੋਪ ਟੈਸਟ ਅੰਮ੍ਰਿਤਪਾਲ ਦਾ ਕਰਾਉਣਾ ਹੈ, ਤੇ ਇਸ ਦਾ ਮਤਲਬ ਹੈ ਸਰਕਾਰ ਨਾਲ ਰਲ ਕੇ ਕੋਈ ਕੋਝੀ ਹਰਕਤ ਕਰ ਰਹੇ ਨੇ ਦਸਾਂ ਬੰਦਿਆਂ ਦੇ ਨਾਲ। ਇੱਥੋਂ ਤੱਕ ਸਾਡੇ ਜਿਹੜੇ ਨੇ ਉਹ ਬੰਦੇ ਬਿਨਾਂ ਦਿਮਾਗ ਤੋਂ ਸੋਚੀ ਬੈਠੇ ਨੇ ਯਾਰ।
ਹੂੰ
ਸੋ ਮੇਰੇ ਦੇਖਣ ਦੇ ਵਿੱਚ ਇਹ ਜਿਹੜਾ ਕਰ ਰਹੇ ਨੇ ਸਿੱਖ ਭਾਈਚਾਰਾ, ਅਸੀਂ ਆਪਣੇ ਆਪ ਨੂੰ ਮਾਰ ਰਹੇ ਹਾਂ। ਇਹਨਾਂ ਨੂੰ ਨਾ ਆਪਣੇ ਦੂਜੇ ਹਿੰਦੂ ਕਮਿਊਨਿਟੀ ਸਾਡੀ ਬਹੁਤ ਗਿਣਤੀ ਤੋਂ ਸਿੱਖਣਾ ਚਾਹੀਦਾ।
ਹੂੰ
ਹੂੰ
ਉਹ ਰਾਜ ਲੈ ਗਏ ਨੇ, ਉਹ ਰਾਜ ਤੱਕ ਸੋਚਦੇ ਨੇ, ਉਹਨਾਂ ਨੇ ਜੜ੍ਹਾਂ ਮਜ਼ਬੂਤ ਕਰ ਲਈਆਂ ਨੇ, ਪਰ ਤੁਸੀਂ ਆਪਦੀਆਂ ਜੜ੍ਹਾਂ ਵੱਢੀਆਂ ਨੇ ਆਪਦੇ ਭਾਈਚਾਰੇ ਦੀਆਂ।
ਹੂੰ ਜੀ ਹੂੰ
ਤੁਹਾਡੀਆਂ ਤਾਂ ਸ਼ਕਲਾਂ ਤੁਸੀਂ ਸਾਨੂੰ ਨਿੰਦਦੇ ਜੇ, ਤੁਸੀਂ ਸਾਨੂੰ ਆਂਦੇ ਜੇ ਅਸੀਂ ਤਾਂ ਉਹੋ ਜਿਹੀ ਸਾਡੀ ਸ਼ਕਲ ਨਹੀਂ, ਪਰ ਸਭ ਤੋਂ ਵੱਧ ਜਖਣਾ ਤੁਸੀਂ ਇੱਕ ਦੂਜੇ ਦੀ ਪੱਟੀ ਜਾਂਦੇ ਜੇ।
ਜੀ ਇੱਕ ਖੇਤਰੀ ਪਾਰਟੀ ਖਤਮ ਹੋਣ ਦੇ ਕਿਨਾਰੇ ਆ, ਅਕਾਲ ਤਖਤ ਸਾਹਿਬ ਤੇ ਸੱਦਿਆ, ਜੇ ਦੂਜੀ ਖੜੀ ਹੋਣ ਲੱਗੀ ਤਾਂ ਉਸ ਤੋਂ ਪਹਿਲਾਂ ਹੀ ਵਿਵਾਦ ਜਿਹੜੇ ਸ਼ੁਰੂ ਹੋ ਗਏ ਉਹਨਾਂ ਦੇ ਆਗੂਆਂ ਦੇ ਨਾਲ ਜਿਹੜਾ ਡਿਸਪਿਊਟ।
ਉਹ ਖਤਮ ਹੋ ਗਈ ਜੀ, ਉਹ ਖਤਮ ਹੋ ਗਈ। ਦੇਖੋ ਉਹ ਉਹ ਪਾਰਟੀ ਉਹ ਪਾਰਟੀ ਖਤਮ ਹੋ ਚੁੱਕੀ ਹੈ, ਉਹ ਤਾਂ ਅੰਤਮ ਰਸਮਾਂ ਤੇ ਆ ਗਈ।
ਹਾਂ,
ਉਹਨਾਂ ਜਿਵੇਂ ਕਹਿ ਦਈਏ ਕੋਈ ਭੋਗ ਪੈ ਗਿਆ, ਸੰਸਕਾਰ ਹੋ ਗਿਆ, ਉਹ ਗੱਲ ਅਲੱਗ ਹੈ, ਉਹ ਤਾਂ ਅੰਤਮ ਆ ਗਿਆ, ਰਸਮਾਂ ਆ ਗਈਆਂ ਉਹਨਾਂ ਦੀਆਂ।
ਹੂੰ
ਇਹ ਨਵੀਂ ਪਾਰਟੀ ਜਿਹੜੀ ਆ ਖਡੂਰ ਸਾਹਿਬ ਤੋਂ ਸ਼ੁਰੂ ਹੋਣੀ ਹੈ ਤੇ ਬੜੇ ਵੱਡੇ ਪੱਧਰ ਤੇ ਸ਼ੁਰੂ ਹੋਵੇਗੀ।
ਤੇ ਜਿਹੜੀਆਂ ਇਦਾਂ ਦੀਆਂ ਰਿਪੋਰਟਾਂ ਆ ਰਹੀਆਂ, ਉਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ ਤੁਹਾਡੇ?
ਨਹੀਂ, ਲੋਕ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ, ਕਿਉਂਕਿ ਇਹ ਜਿਹੜੇ ਵਰਸਸ ਸਿੱਖ ਵਰਸਸ ਸਿੱਖ ਆ ਗਿਆ ਨਾ, ਜਿਵੇਂ ਮਿਸਲਾਂ ਦੇ ਵਿੱਚ ਹੁੰਦਾ ਸੀ ਜਾਂ ਮਿਸਲਾਂ ਦੇ ਰਾਜ ਦੇ ਅੰਦਰ ਪ੍ਰੋਬਲਮ ਆਈ ਸੀ ਤੇ ਇੱਕ ਬੰਦਾ ਆਇਆ ਸੀ ਮਹਾਰਾਜਾ ਰਣਜੀਤ ਸਿੰਘ, ਜਿਹਨੇ ਸਾਰੇ ਇਕੱਠੇ ਕਰ ਲਏ ਸੀ। ਇਸ ਵਕਤ ਸਾਡੇ ਹਾਲਾਤ ਜਿਹੜੇ ਬੜੇ ਮਾੜੇ ਹੋ ਚੁੱਕੇ ਨੇ, ਖਾਸ ਕਰਕੇ ਸਾਡੀ ਆਪਦੀ ਕੌਮ ਤੇ।
ਹੂੰ
ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਹਾਂ, ਪਤਾ ਨਹੀਂ ਕਾਰਨ ਕਿਉਂ ਹੈ।
ਹੂੰ ਵੋਟਾਂ ਵੇਲੇ ਬਹੁਤ ਸਾਰੇ ਚੁੱਪ ਰਹੇ, ਪਰ ਅੱਜ ਸੋਸ਼ਲ ਮੀਡੀਆ ਤੇ ਇੱਕ ਅੰਮ੍ਰਿਤਪਾਲ ਦੇ ਮੈਂ ਵੇਖਦਾ ਬਹੁਤ ਸਾਰੀਆਂ ਪੋਸਟਾਂ ਉਹਨਾਂ ਬੰਦਿਆਂ ਨੇ ਵੀ ਪਾਈਆਂ ਹੋਈਆਂ ਜਿਨ੍ਹਾਂ ਦੀ ਕੋਈ ਜ਼ਿੰਮੇਵਾਰੀ ਵੀ ਬਣਦੀ ਹੈ, ਸਿੱਖਾਂ ਦੇ ਵਿੱਚ ਹੈਗੀ ਵੀ ਆ।
ਦੇਖੋ, ਇੱਕ ਉਹਨੂੰ ਤੋਹੀਨ ਕਰਨੀ, ਡੀਫੇਮ ਕਰਨਾ, ਮੈਂ ਤੁਹਾਨੂੰ ਕਹੀ ਜਾਣਾ ਨਾ, ਅਸੀਂ ਆਪਦੇ ਗਲਾਂ 'ਚ ਟਾਇਰ ਪਵਾ ਕੇ ਰਾਜੀ ਹਾਂ, ਅਸੀਂ ਬਾਰਡਰਾਂ ਤੋਂ ਗੋਲੀਆਂ ਖਾ ਕੇ ਰਾਜੀ ਹਾਂ, ਸਾਨੂੰ ਦੂਜੀ ਸਟੇਟ ਕੁੱਟੇ ਅਸੀਂ ਖੁਸ਼ ਹੋ ਜਾਂਦੇ ਹਾਂ, ਪਰ ਸਾਡਾ ਜਦੋਂ ਆਪਦਾ ਅੱਗੇ ਲੰਘਦਾ ਹੈ ਸਾਨੂੰ ਪੀੜ ਹੋਣ ਲੱਗ ਪੈਂਦੀ ਹੈ।
ਹੂੰ ਜੀ। ਇਹ ਬਾਈ ਇਲੈਕਸ਼ਨ ਜਿਹੜਾ ਪੰਜਾਬ ਦੇ ਵਿੱਚ ਆ ਰਿਹਾ, ਉਸ ਦਾ ਵੀ ਮੰਨ ਰਹੇ ਹੋ ਕਿ ਜਿਮਨੀ ਚੋਣਾਂ ਦੇ ਵਿੱਚ ਵੀ ਪ੍ਰਭਾਵ, ਜਾਂ ਸਰਕਾਰ ਨੇ ਇੱਕ ਜਲੰਧਰ ਦੇ ਵਿੱਚ ਬਾਜੀ ਮਾਰੀ ਹੈ, ਚਾਰ ਸੀਟਾਂ ਹੋਰ ਵੀ ਹੈਗੀਆਂ, ਕਿਤੇ ਉਹਨਾਂ ਦੇ ਨਾਲ ਬਾਗੀ ਧੜਾ, ਜਿਵੇਂ ਇਹਨੂੰ ਬਾਗੀ ਧੜਾ ਹੀ ਮੰਨ ਲੈਣੇ ਪੰਜਾਬ ਦੀ।
ਆਹੀ ਪ੍ਰੋਬਲਮ। ਦੇਖੋ, ਜਿਮਣੀ ਚੋਣ ਜਿਹੜੀ ਜਲੰਧਰ ਦੀ, ਉਹ ਤਾਂ ਗੱਲ ਡਿਫਰੈਂਟ ਹੈ।
ਹਾਂ
ਦੇਖੋ, ਜਿਹੜੇ ਇਹ ਇਲੈਕਸ਼ਨ ਹੁੰਦੇ ਨੇ ਕਿਸੇ ਦੇ ਅੰਡਰ ਕੰਟਰੋਲ 'ਚ ਹੁੰਦੇ ਨੇ। ਜਿਮਨੀ ਚੋਣ ਜਿਹੜੀ ਹੁੰਦੀ ਹੈ, ਜਿਮਨੀ ਚੋਣ ਦੇ ਵਿੱਚ ਇੱਕ ਕਾਂਸਟੇਬਲ ਤੋਂ ਲੈ ਕੇ ਐਸਐਸਪੀ ਤੱਕ ਸਾਰੇ ਸਰਕਾਰ ਦੇ ਅੰਡਰ ਨੇ, ਪਟਵਾਰੀ ਤੋਂ ਲੈ ਕੇ ਡੀਸੀ ਤੱਕ ਸਾਰੇ ਸਰਕਾਰ ਦੇ ਅੰਦਰ ਨੇ, ਸਾਰਿਆਂ ਦੀਆਂ ਡਿਊਟੀਆਂ ਉੱਥੇ ਲੱਗ ਜਾਂਦੀਆਂ ਨੇ।
ਜੀ, ਹੂੰ ਹੂੰ ਹੂੰ
ਤਾਂ ਜਿਹੜੀ ਜਿਮਨੀ ਚੋਣ ਹੈ ਉਹਦੇ 'ਚ ਮੈਕਸੀਮਮ ਜਿਹੜੀ ਸਰਕਾਰ ਹੀ ਆਉਂਦੀ ਹੁੰਦੀ ਹੈ, ਮੈਕਸੀਮਮ ਸੌ 'ਚ ਨੱਬੇ ਪਰਸੈਂਟ ਸਰਕਾਰ ਦੇ ਚਾਂਸ ਨੇ। ਜਦੋਂ ਇੰਡੀਪੈਂਡੈਂਟ ਪੋਲ ਹੁੰਦੀ ਹੈ, ਪੰਜਾਬ ਇੱਕ ਸਟੇਟ ਦੀ ਹੁੰਦੀ ਹੈ ਜਾਂ ਇੱਕ ਦੇਸ਼ ਦੀ ਹੁੰਦੀ ਹੈ, ਤਾਂ ਤੁਸੀਂ ਦੇਖ ਹੀ ਰਿਹਾ ਮਹੀਨਾ ਪਹਿਲਾਂ ਕੀ ਰਿਜ਼ਲਟ ਆ ਗਿਆ। ਜੇ ਇੱਧਰ ਪੰਜਾਬ ਵਿਧਾਨ ਸਭਾ ਦੇ ਇਲੈਕਸ਼ਨ ਹੋਣਗੇ ਸਤਾਈ ਦੇ ਅੰਦਰ, ਤਾਂ ਉਸ ਵਕਤ ਜੇ ਰੱਬ ਦੀ ਕਿਰਪਾ ਰਹੀ ਤਾਂ ਇੱਕ ਜਿਹੜਾ ਅਕਾਲੀ ਦਲ ਨਵਾਂ ਆਵੇਗਾ, ਸਰਕਾਰ ਉਹਨਾਂ ਦੀ ਬਣੇਗੀ।
ਸਤਾਈ ਚ ਸ਼੍ਰੋਮਣੀ ਕਮੇਟੀ।
ਸ਼੍ਰੋਮਣੀ ਕਮੇਟੀ ਵੀ ਜਿਹੜੇ ਪੱਧਰ ਤੇ ਆ ਚੁੱਕੀ ਹੈ, ਜੋ ਇਹਨਾਂ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੀਕਰ ਜੋ ਤੌਹੀਨ ਹਰਮੰਦਰ ਸਾਹਿਬ ਦੀ ਹੋਈ ਹੈ, ਗੁਰੂ ਗ੍ਰੰਥ ਸਾਹਿਬ ਦੀ ਹੋਈ ਹੈ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੌਹੀਨ ਹੋਈ ਹੈ, ਇਹਨਾਂ ਗੱਲਾਂ ਨੂੰ ਸਤਾਰਾਂ ਸਾਲ ਦੇ ਵਿੱਚ ਵੇਖ ਕੇ ਸ਼੍ਰੋਮਣੀ ਕਮੇਟੀ ਬਦਲੇਗੀ ਇਸ ਵਕਤ।
ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਖਹਿਰਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੋਸਤੋ, ਇਹ ਖਬਰ ਸਾਹਮਣੇ ਆ ਰਹੀ ਹੈ ਕਿ ਭਾਈ Amritpal singh ਦੇ ਭਰਾ ਦਾ ਜਿਹੜਾ ਡੋਪ ਟੈਸਟ ਹੋਇਆ ਸੀ ਉਹ ਪੋਜ਼ਿਟਿਵ ਆ ਗਿਆ ਵੈ ਤੇ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਉਹਨਾਂ ਨੇ ਨਸ਼ਾ ਕੀਤਾ ਸੀ। ਵੀਰੋ, ਅਗਰ ਉਹਨਾਂ ਨੇ ਨਸ਼ਾ ਕੀਤਾ ਵੀ ਹੈ ਤੇ ਇਹਦਾ ਭਾਈ Amritpal singh ਦੇ ਨਾਲ ਕੋਈ ਤਾਲੁਕ ਨਹੀਂ ਗਾ। ਉਹਨਾਂ ਦੇ ਭਰਾ ਜ਼ਰੂਰ ਆ, ਲੇਕਿਨ ਭਾਈ Amritpal singh ਤੇ ਨਹੀਂ ਖੁਦ ਨਸ਼ਾ ਕਰਦੇ। ਦੂਸਰੀ ਵੀਰੋ ਗੱਲ ਜਿੱਥੋਂ ਇਹ ਕ੍ਰੀਏਟ ਹੋ ਰਿਹਾ ਵਾ ਕਨਫਿਊਜ਼ਨ, ਸ਼ੱਕ ਪੈਦਾ ਹੁੰਦਾ ਵਾ, ਉਹ ਇਹ ਹੈ ਕਿ ਜਦੋਂ ਉਹਨਾਂ ਨੂੰ ਫੜਿਆ ਗਿਆ ਤੇ ਉਸ ਟਾਈਮ ਕਿਉਂ ਜਿਹੜੀ ਵੀਡੀਓਗ੍ਰਾਫੀ ਕੀਤੀ ਸੀ ਉਹ ਸਾਹਮਣੇ ਕਿਉਂ ਨਹੀਂ ਲਿਆਈ ਗਈ? ਫਿਰ ਤਾਦਾਦ ਬਹੁਤ ਥੋੜ੍ਹੀ ਹੈ ਤੇ ਐਸਐਸਪੀ ਸਾਹਿਬ ਨੇ ਉੱਥੇ ਆਣ ਕੇ ਪ੍ਰੈਸ ਕਾਨਫਰੰਸ ਕਰ ਲਈ ਹੈ। ਤੀਸਰਾ ਫਿਰ ਹੁਣ ਇਹ ਵੀ ਸਵਾਲ ਉੱਠੇ ਜਾ ਰਹੇ ਹੈ, ਇਹ ਵੀ ਜ਼ਿਹਨ 'ਚ ਆ ਰਹੇ ਆ ਖਦਸ਼ਾਤ ਕਿ ਹੋ ਸਕਦਾ ਵਾ ਕਿ ਪਿਸ਼ਾਬ ਕਿਸੇ ਹੋਰ ਦਾ ਹੋਵੇ, ਉਹਦਾ ਡੂਪ ਟੈਸਟ ਕਰਵਾ ਲਿਆ ਹੋਵੇ, ਹੋ ਸਕਦਾ ਵਾ ਉਹਨਾਂ ਨੂੰ ਉੱਥੇ ਨਸ਼ਾ ਪਲਾਨ ਕਰ ਦਿੱਤਾ ਗਿਆ ਹੋਵੇ। ਵੀਰੋ, ਇਹ ਕਈ ਇਹੋ ਜਿਹੀਆਂ ਗੱਲਾਂ ਵੈ ਜਿਹੜੀਆਂ ਹਜੇ ਅਬਹਾਮ ਹੈ, ਜਿਨ੍ਹਾਂ ਵਿੱਚ ਸ਼ੱਕ ਹੈ, ਕੋਈ ਪਤਾ ਨਹੀਂ ਲੱਗ ਰਿਹਾ, ਕੋਈ ਗੱਲ ਕਲੀਅਰ ਨਹੀਂ ਹੁੰਦੀ। ਲੇਕਿਨ ਇੱਕ ਗੱਲ ਲੱਗ ਰਹੀ ਹੈ ਕਿ ਜਿਸ ਤਰ੍ਹਾਂ ਇਹ ਸਾਰੇ ਇਹ ਚਾਹ ਰਹੇ ਆ ਕਿ ਭਾਈ Amritpal singh ਅੰਦਰ ਹੋਣ ਦੇ ਬਾਵਜੂਦ ਵੀ ਏਡੀ ਵੱਡੀ ਲੀਡ ਤੋਂ ਜਿੱਤ ਗਏ ਹੈ। ਹੁਣ ਉਹ ਕਿੰਨਾ ਜ਼ਿਆਦਾ ਬੰਦਾ ਫੇਮ ਹਾਸਲ ਕਰ ਗਿਆ, ਮਸ਼ਹੂਰ ਹੋ ਗਿਆ ਵਾ। ਹੁਣ ਸਾਰਿਆਂ ਨੂੰ ਡਰ ਹੈ, ਉਹ ਚਾਹੁੰਦੇ ਆ ਕਿ ਕਿਤੇ ਨਵਾਂ ਆਪਣਾ ਅਕਾਲੀ ਦਲ ਨਾ ਬਣਾ ਲਵੇ, ਆਪਣਾ ਪੰਥ ਨਾ ਬਣਾ ਲਵੇ। ਇਸ ਕਰਕੇ ਉਹਨਾਂ ਨੂੰ ਖਿਲਾਫ ਇੱਕ ਸਾਜ਼ਿਸ਼ ਰਚੀ ਜਾ ਰਹੀ ਹੈ ਤਾਂ ਕਿ ਆਵਾਮ ਦੀ ਨਜ਼ਰਾਂ ਵਿੱਚ ਡੀਵੈਲਿਊ ਹੋ ਜਾਣ, ਆਵਾਮ ਉਹਨਾਂ ਨੂੰ ਪਸੰਦ ਨਾ ਕਰੇ। ਵੀਰੋ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਸੀਂ ਕੀ ਸਮਝਦੇ ਜੇ, ਇਹ ਸੱਚ ਹੈ ਜਾਂ ਝੂਠ ਹੈ, ਜਾਂ ਭਾਈ Amritpal singh ਦੇ ਭਰਾ ਵਾਕਿਆ ਹੀ ਨਸ਼ਾ ਕਰਦੇ ਸੀ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।